ਬਾਬਾ ਸਾਹਿਬ ਡਾਕਟਰ ਅੰਬੇਡਕਰ ਅਮਰ ਰਹੇ! ਅਮਰ ਹੈ, ਅਮਰ ਹੈ! ਬਾਬਾ ਸਾਹਿਬ ਡਾਕਟਰ ਅੰਬੇਡਕਰ ਅਮਰ ਰਹੇ! ਸਾਡੇ ਰੱਬ ਹੈ, ਅਸੀਂ ਰੱਬ ਵਾਂਗੂ ਉਹਨਾਂ ਨੂੰ ਪੂਜਦੇ ਹਾਂ। ਆਉਣ ਵਾਲੇ ਵੰਸ਼ਜ ਦੇਖੋ, ਜਾਗਦੀਆਂ ਜ਼ਮੀਰਾਂ ਵਾਲੇ ਲੋਕ ਇੱਥੇ ਪਹੁੰਚੇ ਨੇ। ਇਹਨਾਂ ਦਾ ਤਹਿ ਦਿਲ ਤੋਂ ਬਹੁਤ ਬਹੁਤ ਧੰਨਵਾਦ ਕਰਦਾ ਵਾਂ।
ਤਾਂ ਲੁਧਿਆਣਾ ਦੀਆਂ ਤੁਹਾਨੂੰ ਵੱਖ-ਵੱਖ ਥਾਵਾਂ ਦੀਆਂ ਜਿਹੜੀਆਂ ਤਸਵੀਰਾਂ ਵਿਖਾ ਰਹੇ ਹਾਂ ਵੀ ਕਿਸ ਤਰੀਕੇ ਨਾਲ ਜਿਹੜਾ ਕਿ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਜਿਹੜਾ ਪਿਛਲੇ ਦਿਨੀ ਬਹੁਤ ਹੀ ਸਤਿਕਾਰਯੋਗ ਬਾਬਾ ਸਾਹਿਬ ਅੰਬੇਦਕਰ ਜੀ ਜਿਹੜੇ ਪ੍ਰਤਿਮਾ ਨੂੰ ਨੁਕਸਾਨ ਪਹੁੰਚਾਇਆ ਗਿਆ ਅੰਮ੍ਰਿਤਸਰ ਦੇ ਵਿੱਚ, ਉਸ ਦੇ ਚੱਲਦੇ ਜਿਹੜਾ ਰੋਸ ਪ੍ਰਦਰਸ਼ਨ ਲੁਧਿਆਣਾ ਦੇ ਵਿੱਚ ਵੀ ਜਿਹੜਾ ਕੀਤਾ ਜਾ ਰਿਹਾ। ਤੁਹਾਨੂੰ ਜਿਹੜੀਆਂ ਲਾਈਵ ਤਸਵੀਰਾਂ ਦਿਖਾ ਰਹੇ ਹਾਂ, ਇਹ ਕਾਰਾਬਾਰਾ ਚੌਂਕ ਜਿਹੜਾ ਕੀ ਹੈ ਦਾਣਾ ਮੰਡੀ ਦੇ ਬਿਲਕੁਲ ਬਾਹਰਲਾ ਚੌਂਕ ਹੈ, ਉਹ ਚੌਂਕ ਜਿੱਥੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਜਿਹੜੇ ਕੀ ਹੈ ਲੋਕ ਇੱਥੇ ਖੜੇ ਹੋਏ ਨੇ ਵੀ ਹਰੇਕ ਕਿਸੇ ਵੀ ਬੰਦੇ ਨੂੰ ਉੱਥੋਂ ਲੰਘਣ ਨਹੀਂ ਦਿੱਤਾ ਜਾ ਰਿਹਾ। ਹਾਲਾਂਕਿ ਜੇਕਰ ਕਿਸੇ ਨੂੰ ਕੋਈ ਹਸਪੀਟਲ ਦੀ ਜ਼ਰੂਰਤ ਹੈ ਜਾਂ ਜੇ ਕਿਸੇ ਨੇ ਹਸਪੀਟਲ ਜਾਣਾ ਤਾਂ ਉਸ ਨੂੰ ਹੀ ਸਿਰਫ ਜਿਹੜਾ ਲੰਘਣ ਦੀ ਇਜਾਜ਼ਤ ਦਿੱਤੀ ਜਾ ਰਹੀ ਹੈ, ਬਾਕੀ ਕਿਸੇ ਨੂੰ ਵੀ ਇੱਥੋਂ ਲੰਘਣ ਨਹੀਂ ਦਿੱਤਾ ਜਾ ਰਿਹਾ। ਜਿਹੜਾ ਚੱਕਾ ਜਾਮ ਪ੍ਰੋਪਰ ਤਰੀਕੇ ਨਾਲ ਕੀਤਾ ਹੋਇਆ। ਤੁਹਾਨੂੰ ਲੋਕਾਂ ਨਾਲ ਵੀ ਗੱਲਬਾਤ ਕਰਾਵਾਂਗੇ। ਸਤਿ ਸ਼੍ਰੀ ਅਕਾਲ ਸਰ। ਸਰ, ਕਿੰਨੀ ਕੁ ਪਰੇਸ਼ਾਨੀ ਆ ਰਹੀ ਹੈ ਜੀ?
सर, बहुत परेशानी आने, मैंने जलंधर जाना है, वो तो यहाँ खड़े हुए हैं।
ਹਾਂਜੀ।
अब बताओ हम कैसे निकलें? अरे हमको तो रास्ता दो यार, हमारी कोई गलती तो है नहीं इसमें, फिर हमें रास्ता क्यों नहीं मिल रहा है?
ਬਿਲਕੁਲ।
हमारे बच्चे वहाँ बीमार हैं।
ਨਹੀਂ, ਤੁਸੀਂ ਦੱਸਿਆ ਨਹੀਂ ਇਹਨਾਂ ਨੂੰ ਵੀ ਇਦਾਂ ਕਰਕੇ ਅਸੀਂ
हमारे बात करके आए, वो जाने नहीं दे रहे हैं।
ਜਾਣੇ ਨਹੀਂ ਦੇ ਰਹੇ?
ना।
ਕਿੰਨੀ ਦੇਰ ਹੋ ਗਈ ਇੱਥੇ ਖੜਿਆਂ ਨੂੰ, ਖੱਜਲ ਹੋ ਰਹੇ ਹੋ?
आधे पौने घंटे हो गए मैं खड़े हुए। इससे पहले बहुत ही जनता खड़ी हुई थी।
ਅੱਛਾ ਜੀ।
बहुत मुश्किल से हम यहाँ तक पहुँचे हैं।
ਬਹੁਤ ਜ਼ਿਆਦਾ ਖੱਜਲ ਹੋਣਾ ਪੈ ਰਿਹਾ।
बहुत ज़्यादा खज्जल होना पड़ रहा है मेरे को यहाँ पे।
ਤੁਸੀਂ ਦੇਖ ਸਕਦੇ ਹੋ ਵੀ ਜਿਹੜੀ ਆਮ ਪਬਲਿਕ ਆ ਉਹ ਵੀ ਕਿਸ ਤਰੀਕੇ ਨਾਲ ਉਰੇ ਖੱਜਲ ਹੋ ਰਹੀ ਹੈ। ਹਾਲਾਂਕਿ ਜੋ ਇਹ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਆਪਣੇ ਹੱਕਾਂ ਵਾਸਤੇ ਇਹਨਾਂ ਵੱਲੋਂ ਕੀਤਾ ਜਾ ਰਿਹਾ, ਪਰ ਉਸ ਦੇ ਚੱਲਦੇ ਜਿਹੜੀ ਹੈ ਆਮ ਜਨਤਾ ਵੀ ਕਾਫੀ ਖੱਜਲ ਹੋ ਰਹੀ ਹੈ। ਤੁਹਾਨੂੰ ਲਾਈਵ ਤਸਵੀਰਾਂ ਜਿਹੜੀਆਂ ਦਿਖਾ ਰਹੇ ਹਾਂ, ਇਹ ਦਾਣਾ ਮੰਡੀ ਚੌਂਕ ਜਿਹੜਾ ਕਿ ਕਾਰੇਵਾਲ ਚੌਂਕ ਦੇ ਨਾਮ ਨਾਲ ਜਾਣਿਆ ਜਾਂਦਾ, ਤੇ ਇੱਥੇ ਕਿਵੇਂ ਲੋਕ ਇਕੱਠੇ ਹੋਏ ਹੋਏ ਨੇ, ਜਿਹੜਾ ਲੁਧਿਆਣਾ ਬੰਦ ਦੀ ਕਾਲ ਨੂੰ ਮੁਕੰਮਲ ਤੌਰ ਦੇ ਉੱਤੇ ਅਪਲਾਈ ਕਰਵਾ ਰਹੇ ਨੇ। ਤਾਂ ਤੁਸੀਂ ਦੇਖ ਸਕਦੇ ਹੋ ਵੀ ਭਾਰੀ ਜਾਮ ਪਿੱਛੇ ਤੁਹਾਨੂੰ ਵੇਖਣ ਨੂੰ ਮਿਲੇਗਾ ਵੀ ਕਿਸ ਤਰੀਕੇ ਨਾਲ ਜਿਹੜੀਆਂ ਬੱਸ, ਟਰੱਕ ਵਗੈਰਾ ਜਿਹੜੇ ਸਾਰੇ ਵਹੀਕਲ ਸੀਗੇ ਸਭ ਇੱਥੇ ਖੜੇ ਕੀਤੇ ਹੋਏ ਨੇ। ਸਰ, ਅੱਜ ਜਿਹੜਾ ਕੀ ਹੈ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, Punjab ਬੰਦ ਦੀ ਕਾਲ ਸੀਗੀ ਜਿਹੜਾ, ਕਿਸ ਤਰੀਕੇ ਨਾਲ ਲੋਕ ਸਮਰਥਨ ਕਰ ਰਹੇ ਨੇ?
ਇਹਨੂੰ ਤਕਰੀਬਨ ਐਸਸੀ ਭਾਈਚਾਰੇ ਦੇ ਲੋਕ ਜਿਹੜੇ ਨੇ, ਐਸਸੀ ਬੀਸੀ ਭਾਈਚਾਰੇ ਦੇ ਲੋਕ, ਜੋ ਬਾਬਾ ਸਾਹਿਬ ਨੂੰ ਮੰਨਣ ਵਾਲੇ ਲੋਕ ਆ, ਉਹ ਇਹਦਾ ਪੂਰਾ ਸਮਰਥਨ ਕਰ ਰਹੇ ਨੇ ਜੀ। ਔਰ ਤਨਦੇਹੀ ਨਾਲ ਤੁਸੀਂ ਦੇਖ ਰਹੇ ਹੋ ਵੀ ਸਾਰੇ ਹੀ ਚੌਂਕ ਜਾਮ ਹੋ ਗਏ ਨੇ। ਲੇਕਿਨ ਜੋ ਮੀਡੀਆ ਵਿੱਚ ਖਬਰ ਚੱਲਦੀ ਹੈ ਵੀ ਬੀਜੇਪੀ ਵਾਲਿਆਂ ਨੇ ਬੰਦ ਬੁਲਾਇਆ, ਇਹ ਬੀਜੇਪੀ ਵਾਲਿਆਂ ਨੇ ਨਾ ਤਾਂ ਉਹ ਬੰਦ ਕਰ ਸਕਦੇ ਆ, ਨਾ ਉਹਨਾਂ ਦੀ ਹਿੰਮਤ ਹੈ ਜੀ। ਇਹ ਐਸਸੀ ਭਾਈਚਾਰੇ ਨੇ ਜਿਹੜਾ ਸਾਂਝੇ ਜਿਹੜੇ ਜਿੰਨੇ ਵੀ ਐਸਸੀ ਭਾਈਚਾਰਾ ਹੈ ਨਾ, ਐਸਸੀ ਬੀਸੀ ਭਾਈਚਾਰਾ ਹੈ, ਇਹ ਉਹਨਾਂ ਨੇ ਸਾਰਾ ਬੰਦ ਬੁਲਾਇਆ ਜੀ। ਔਰ ਤੁਸੀਂ ਆਮਣੇ ਸਾਹਮਣੇ ਦੇਖ ਸਕਦੇ ਹੋ, ਇੱਥੇ ਜੋ ਵੀ ਹੈਗਾ ਹਰ ਇੱਕ ਦੇ ਕੋਲ ਬਾਬਾ ਸਾਹਿਬ ਦੇ ਝੰਡੇ ਹੈ, ਨਾ ਕਿ ਕਿਸੇ ਬੀਜੇਪੀ ਦਾ ਝੰਡਾ ਕਿਸੇ ਦੇ ਕੋਲ ਹੈ।
ਪਰ ਅੱਜ ਜਿਹੜੇ ਸਾਰੇ ਹਾਈਵੇ ਵੀ ਜਾਮ ਕੀਤੇ ਰਹੇ, ਲੋਕਾਂ ਨੂੰ ਕਿਉਂ ਖੱਜਲ ਕੀਤਾ ਜਾ ਰਿਹਾ?
ਦੇਖੋ, ਲੋਕਾਂ ਨੂੰ ਖੱਜਲ ਕਰਨ ਦਾ ਕਿਸੇ ਦਾ ਕੋਈ ਮਕਸਦ ਨਹੀਂ ਹੈ।
ਇਹਦੇ ਵਿੱਚ ਜਿਹੜੇ ਇਹ ਸ਼ਰਾਰਤੀ ਲੋਕ ਆ ਔਰ ਸਰਕਾਰਾਂ ਨੂੰ ਜਾਗਰੂਕ ਕਰਨ ਦਾ ਇੱਕ ਮਕਸਦ ਹੈ, ਸਿਰਫ ਸਰਕਾਰਾਂ ਜਿਹੜੀਆਂ ਨੇ ਉਹ ਜਾਗਰੂਕ ਹੋਣ, ਜਿਹੜੇ ਇਦਾਂ ਦੇ ਸ਼ਰਾਰਤੀ ਅਨਸਰ ਹੈ ਉਹਨਾਂ ਨੂੰ ਨੱਥ ਪਾਈ ਜਾਵੇ। ਇਹ ਨਹੀਂ ਵੀ ਜਦੋਂ ਕੋਈ ਵਾਰਦਾਤ ਹੋ ਗਈ ਉਸੇ ਟਾਈਮ ਨੱਥ ਪਾਈ ਜਾਵੇ। ਇਹ ਸਾਡੀਆਂ ਸਰਕਾਰਾਂ ਜਿਹੜੀਆਂ ਨੇ, ਮੌਕੇ ਦੀਆਂ ਸਰਕਾਰਾਂ ਨੇ, ਸੈਂਟਰ ਦੀ ਸਰਕਾਰ ਆ, ਪੰਜਾਬ ਦੀ ਸਰਕਾਰ ਆ, ਇਹਨਾਂ ਨੂੰ ਆਪਣੇ ਜਿਹੜੇ ਵੀ ਪ੍ਰਧਾਨ ਮੰਤਰੀ ਸਾਹਿਬ ਆ, ਸਾਡੇ ਮੁੱਖ ਮੰਤਰੀ ਸਾਹਿਬ ਆ, ਇਹਨਾਂ ਨੂੰ ਸਾਫ਼-ਸਾਫ਼ ਲਫ਼ਜ਼ਾਂ ਵਿੱਚ ਸੰਦੇਸ਼ ਦੇਣੇ ਚਾਹੀਦੇ ਵੀ ਹਰ ਇੱਕ ਧਰਮ ਦਾ ਇੱਥੇ ਸਨਮਾਨ ਹੋਣਾ ਚਾਹੀਦਾ, ਹਰ ਇੱਕ ਰਹਿਬਰ ਦਾ ਸਨਮਾਨ ਹੋਣਾ ਚਾਹੀਦਾ। ਇਹਨਾਂ ਨੂੰ ਇਹ ਨਹੀਂ ਹੈਗਾ ਵੀ ਜਿੱਦਾਂ ਹੁਣ ਬਾਬਾ ਸਾਹਿਬ ਦੇ ਸਟੈਚੂ ਤੇ ਅਟੈਕ ਹੋਇਆ, ਠੀਕ ਆ, ਹੁਣ ਸਾਰੇ ਕਹਿ ਰਹੇ ਆ ਜੀ, ਸਾਰੇ ਕਹਿੰਦੇ ਜੀ ਗਲਤ ਕੰਮ ਹੋਇਆ, ਲੇਕਿਨ ਪਹਿਲੇ ਹੀ ਕਿਉਂ ਨਹੀਂ ਆਪਣੇ ਆਪਣੇ ਥਾਣਿਆਂ ਦੇ ਵਿੱਚ ਆਪਣੇ ਆਪਣੇ ਏਸੀਪੀ ਸਾਹਿਬ ਨੂੰ ਜਾਂ ਕਮਿਸ਼ਨਰ ਸਾਹਿਬ ਨੂੰ ਹਦਾਇਤਾਂ ਦਿੰਦੇ ਵੀ ਜਿੱਦਾਂ ਦੇ ਇਦਾਂ ਦੇ ਕੋਈ ਵੀ ਸ਼ਰਾਰਤੀ ਅਨਸਰ ਆ, ਉਹਨਾਂ ਨੂੰ ਪਹਿਲੇ ਤੋਂ ਹੀ ਨੱਥ ਪਾ ਕੇ ਰੱਖੀ ਜਾਵੇ।
ਬੜੇ ਅਫਸੋਸ ਦੀ ਗੱਲ ਹੈ, ਗੁਰੂ ਨਗਰੀ ਦੇ ਘਰ ਦੇ ਵਿੱਚ ਸੰਵਿਧਾਨ ਦੇ ਮਾਲਕ ਬਾਬਾ ਅੰਬੇਡਕਰ ਸਾਹਿਬ ਦੇ ਪ੍ਰਤਿਮਾ ਦੇ ਵਿੱਚ ਹਥੌੜੇ ਚਲਾਏ ਗਏ ਹੈ। ਬਹੁਤ ਹੀ ਦੁਖਦਾਈ ਗੱਲ ਹੈ ਔਰ ਮੈਂ ਇਹ ਸਮਝਦਾ ਕਿ ਇਹ ਬੰਦਾ ਜਿਹੜਾ ਹੈ, ਇਹਦੇ ਪਿੱਛੇ ਬੜੀ ਵੱਡੀ ਸਾਜ਼ਿਸ਼ ਹੈ, ਚਾਹੇ ਉਹ ਫੋਰਨ ਕਿਸੇ ਦੀ ਹੈ, ਪਰ ਉਹਦਾ ਨਕਾਬਪੋਸ਼ ਹੋਣਾ ਚਾਹੀਦਾ ਤਾਂ ਕਿ ਜਿਹੜੇ ਵੀ ਸ਼ਰਾਰਤੀ ਅਨਸਰ ਹੈ ਉਹ ਸਾਹਮਣੇ ਹੋਣੇ ਚਾਹੀਦੇ ਹੈ। ਮੈਂ ਪੰਜਾਬ ਸਰਕਾਰ ਔਰ ਸੈਂਟਰ ਸਰਕਾਰ ਨੂੰ ਅਪੀਲ ਕਰਦਾ, ਇਹਦੇ ਤੇ ਜਲਦ ਤੋਂ ਜਲਦ ਕਾਰਵਾਈ ਹੋਣੀ ਚਾਹੀਦੀ ਹੈ। ਇਹਦੇ ਤੇ ਦਫਾ ਨਹੀਂ, ਐਨਐਸਏ ਵੀ ਲੱਗਣੀ ਚਾਹੀਦੀ, ਸ਼ੂਟ ਐਟ ਸਾਈਟ ਦੇ ਆਰਡਰ ਹੋਣੇ ਚਾਹੀਦੇ ਹੈ ਕਿ ਅੱਗੇ ਤੋਂ ਇਹੋ ਜਿਹੀ ਕੋਈ ਸ਼ਰਾਰਤ ਨਾ ਕਰੇ, ਜਿਹੜੀ ਕਿ ਸ਼ਰਾਰਤ ਬਾਬਾ ਜੀ ਅੰਬੇਡਕਰ ਸਾਹਿਬ ਨਾਲ ਹੋਈ ਹੈ। ਔਰ ਮੈਂ ਬੜੇ ਦੁੱਖ ਦਾ ਨਾਲ ਗੱਲ ਕਹਿਣਾ ਚਾਹੁੰਦਾ ਕਿ ਹਥੌੜੇ ਜਿਹੜੇ ਚਲਾਏ ਗਏ ਹੈ, ਇਹਦੇ ਚ ਵਿੱਚ ਸਾਜ਼ਿਸ਼ ਹੈ ਕਿਸੇ ਦੀ।
ਘੰਟਾਘਰ ਚੌਂਕ ਦੇ ਵਿੱਚ ਜਿਹੜਾ ਕੀ ਹੈ ਧਰਨਾ ਲੱਗਿਆ ਹੋਇਆ ਤੇ ਗੱਲਬਾਤ ਕਰਾਂਗੇ, ਯਸ਼ਪਾਲ ਚੌਧਰੀ ਵੀ ਇੱਥੇ ਮੌਜੂਦ ਨੇ ਵੀ ਕਿਸ ਤਰੀਕੇ ਨਾਲ ਲੋਕ ਸਮਰਥਨ ਕਰ ਰਹੇ ਨੇ।
ਦਲਿਤ ਸੰਵਿਧਾਨ ਬਚਾਓ ਮੋਰਚੇ ਵੱਲੋਂ ਬੰਦ ਦੀ ਕਾਲ ਕੀਤੀ ਗਈ ਸੀ। ਅਸੀਂ ਸਵੇਰੇ 9 ਵਜੇ ਦੇ ਘਰੋਂ ਨਿਕਲੇ ਆ ਤੇ ਬਾਜ਼ਾਰ ਦੇ ਦੁਕਾਨਦਾਰ ਭਰਾਵਾਂ ਵੱਲੋਂ ਬਹੁਤ ਜ਼ਿਆਦਾ ਸਾਨੂੰ ਸਹਿਯੋਗ ਮਿਲ ਰਿਹਾ। ਸਾਡੇ ਵਪਾਰ ਮੰਡਲ ਦੇ ਜਿਹੜੇ ਸੀਨੀਅਰ ਆਗੂ ਆ, ਲੀਡਰ ਨੇ, ਸੁਨੀਲ ਮਹਿਰਾ ਜੀ, ਇਹ ਸਾਡੇ ਨਾਲ ਘੰਟਾ ਘਰ ਚੌਂਕ ਚ ਆ ਕੇ ਬੈਠੇ ਆ ਤੇ ਮੈਂ ਤੁਹਾਡੇ ਮਾਧਿਅਮ ਤੋਂ ਸਾਰੇ ਬਾਜ਼ਾਰ ਦੇ ਦੁਕਾਨਦਾਰ ਭਰਾਵਾਂ ਦਾ ਧੰਨਵਾਦ ਵੀ ਕਰਦਾ ਕਿ ਜਿਹੜਾ ਇਹ ਮਾੜੇ ਸਮੇਂ ਦੇ ਵਿੱਚ ਸਾਡੇ ਨਾਲ ਖੜੇ ਆ, ਕਿਉਂਕਿ ਬਾਬਾ ਸਾਹਿਬ ਨੇ ਪੂਰੇ ਭਾਰਤ ਦੇ ਰਹਿਣ ਵਾਲੇ ਲੋਕਾਂ ਦੇ ਲਈ ਸੰਵਿਧਾਨ ਲਿਖਿਆ ਸੀ। ਇੱਥੇ ਦੀਆਂ ਮਹਿਲਾਵਾਂ ਨੂੰ, ਜਿਨ੍ਹਾਂ ਨੂੰ ਕਈ ਤਰ੍ਹਾਂ ਦੀਆਂ ਧਰਮ ਸਾਡਾ ਪਾਬੰਦੀਆਂ ਲਾ ਕੇ ਰੱਖਦਾ ਸੀ, ਇਹ ਔਰਤਾਂ ਨੂੰ ਪੈਰ ਦੀ ਜੁੱਤੀ ਸਮਝਦਾ ਸੀ, ਬਾਬਾ ਸਾਹਿਬ ਨੇ ਹਿੰਦੂ ਕੋਡ ਬਿੱਲ ਲਿਆ ਕੇ ਇਹ ਭਾਰਤ ਦੇ ਵਿੱਚ ਹਰ ਰਹਿਣ ਵਾਲੀ ਔਰਤ ਨੂੰ ਸਿਰ ਦਾ ਤਾਜ ਬਣਾਇਆ। ਔਰ ਮੈਂ ਮਹਿਸੂਸ ਕਰਦਾ ਕਿ ਅੱਜ ਘੰਟਾ ਘਰ ਚੌਂਕ 'ਚ ਸਾਡੇ ਲੁਧਿਆਣੇ ਸ਼ਹਿਰ ਦੀਆਂ ਮਹਿਲਾਵਾਂ ਨੂੰ, ਸਾਡੀਆਂ ਭੈਣਾਂ ਨੂੰ ਇੱਥੇ ਆ ਕੇ ਸਾਡੇ ਨਾਲ ਬੈਠਣਾ ਚਾਹੀਦਾ। ਔਰ ਜਿਸ ਨਲਾਇਕ ਇਨਸਾਨ ਨੇ, ਦੇਸ਼ ਦਰੋਹੀ ਨੇ ਬਾਬਾ ਸਾਹਿਬ ਦੇ ਸਟੈਚੂ ਦੇ ਉੱਪਰ ਹਥੌੜੇ ਚਲਾਏ ਆ, ਉਹ ਸਾਡੇ ਸਾਰੇ ਦਿਲਾਂ ਦੇ ਉੱਪਰ ਹਥੌੜੇ ਚਲਾਏ ਆ। ਉਸ ਨਲਾਇਕ ਇਨਸਾਨ ਦੇ ਲਈ ਮੈਂ ਮੰਗ ਕਰਦਾ ਪੰਜਾਬ ਸਰਕਾਰ ਤੋਂ, ਸੈਂਟਰ ਸਰਕਾਰ ਤੋਂ ਕਿ ਉਹਦੇ ਉੱਪਰ NSA ਲਾ ਕੇ ਉਹਨੂੰ ਅਸਾਮ ਦੀ ਜੇਲ੍ਹ 'ਚ ਭੇਜਿਆ ਜਾਵੇ, ਨਾ ਕਿ ਛੋਟੀਆਂ ਛੋਟੀਆਂ ਧਾਰਾਵਾਂ ਲਾ ਕੇ ਹਫ਼ਤੇ ਬਾਅਦ ਉਹ ਜੇਲ੍ਹ 'ਚੋਂ ਬਾਹਰ ਆ ਜਾਵੇ ਤੇ ਇੱਥੇ ਸ਼ਰਾਰਤੀ ਲੋਕ ਫਿਰ ਉਹਨੂੰ ਸਨਮਾਨਿਤ ਕਰਨ। ਇਸ ਲਈ ਮੈਂ ਅੱਜ ਮੰਗ ਕਰਦਾ ਸੰਵਿਧਾਨ ਬਚਾਓ ਮੋਰਚੇ ਵੱਲੋਂ ਕਿ ਉਹਦੇ ਉੱਪਰ NSA ਲਾਈ ਜਾਵੇ।
ਫਿਰ ਧਰਨਾ ਇਦਾਂ ਹੀ ਚੱਲਦਾ ਰਹੇਗਾ ਜੇਕਰ ਮੰਗਾਂ ਨਹੀਂ ਮੰਨੀਆਂ ਜਾਂਦੀਆਂ?
ਥੋੜੀ ਦੇਰ ਤੱਕ ਸਾਡੇ ਸੰਵਿਧਾਨ ਮੋਰਚੇ ਦੇ ਜਿੰਨੇ ਆਗੂ ਆ ਇੱਥੇ ਇਕੱਠੇ ਹੋ ਜਾਣਗੇ। ਇਹ ਸਰਕਾਰ ਵੀ ਹਮੇਸ਼ਾ ਇਹ ਸੋਚਦੀ ਸੀ ਕਿ ਜਿਹੜਾ ਸ਼ਹਿਰ ਹੈ ਬੰਦ ਹੋ ਜਾਂਦਾ ਤੇ ਸ਼ਾਮ ਨੂੰ ਖੁੱਲ ਜਾਂਦਾ ਤੇ ਗੱਲ ਖਤਮ ਹੈ। ਇਹ ਸਰਕਾਰ ਹੁਣ ਇਹ ਸੋਚਣਾ ਬੰਦ ਕਰ ਦੇਵੇ। ਮੈਂ ਅੱਜ ਤੁਹਾਡੇ ਮਾਧਿਅਮ ਤੋਂ ਸਰਕਾਰ ਤੱਕ ਗੱਲ ਪਹੁੰਚਾਉਣਾ ਚਾਹਨਾ ਕਿ ਇਹ ਧਰਨਾ ਜਿਹੜਾ ਇੱਥੇ ਪਾਸ ਹੋ ਕੇ ਅਗਲਾ ਵੀ ਰਣਨੀਤੀ ਬਣਾਈ ਜਾਊਗੀ ਕਿ ਜਦ ਤੱਕ NSA ਨਹੀਂ ਲਾਈ ਜਾਂਦੀ ਤੇ ਸਾਡਾ ਜਿਹੜਾ ਸੰਘਰਸ਼ ਉਹ ਚੱਲਦਾ ਰਹੂਗਾ। ਸੰਘਰਸ਼ ਕਿਹੜੇ ਰੂਪ ਚ ਹੋਊਗਾ, ਉਹ ਸਾਡੀ ਕਮੇਟੀ ਸਾਰੀ ਨਿਰਣੇ ਲਊਗੀ।
ਤਾਂ ਸਰ, ਜਿਹੜੀ ਕੱਲ ਗੱਲ ਹੋਈ ਸੀ, ਸਿਰਫ ਇੱਥੇ ਧਰਨਾ ਲਾਉਣ ਦੀ ਗੱਲ ਹੋਈ ਸੀ ਘੰਟਾ ਘਰ ਚੌਂਕ, ਪਰ ਅੱਜ ਜਿਹੜੇ ਹਾਈਵੇ ਵੀ ਜਾਮ ਕੀਤੇ ਜਾ ਰਹੇ, ਉਹਨਾਂ ਨੂੰ ਕਿਸ ਤਰੀਕੇ ਨਾਲ ਵੇਖਦੇ?
ਦੇਖੋ, ਲੋਕਾਂ ਦੇ ਅੰਦਰ ਜੋਸ਼ ਹੈ, ਨਿਰਾਸ਼ ਹੈ, ਲੋਕ ਗੁੱਸੇ 'ਚ ਹੈ। ਜਦੋਂ ਗੁੱਸੇ 'ਚ ਆਂਦਾ, ਕਿਸੇ ਦੀ ਇੱਜ਼ਤ ਨੂੰ ਹੱਥ ਪਾਇਆ ਜਾਵੇ ਤਾਂ ਕਿਸੇ ਵੀ ਹੱਦ ਤੱਕ ਜਾ ਸਕਦਾ। ਸਾਡੀ ਬਰਦਾਸ਼ਤ ਕਰਨ ਦੀ ਹੈਸੀਅਤ ਹੈਗੀ ਹੈ। ਅਸੀਂ ਬਹੁਤ ਸਾਰੇ ਲੋਕ ਇੱਥੇ ਆ ਕੇ ਸ਼ਾਂਤਮਈ ਤਰੀਕੇ ਨਾਲ ਬਹਿ ਗਏ ਆ। ਉਹ ਲੋਕਾਂ ਦੇ ਬਰਦਾਸ਼ਤ ਤੋਂ ਬਾਹਰ ਹੈ, ਕਿਉਂਕਿ ਮੈਂ ਪਹਿਲਾਂ ਤੁਹਾਨੂੰ ਦੱਸਿਆ ਕਿ ਇਹ ਬਾਬਾ ਸਾਹਿਬ ਦੀ ਮੂਰਤੀ ਦੇ ਉੱਪਰ ਹਥੌੜੇ ਨਹੀਂ ਚੱਲੇ, ਸਾਡੇ ਸਮਾਜ ਦੇ, ਸਾਡੇ ਦਿਲਾਂ ਦੇ ਉੱਪਰ ਹਥੌੜੇ ਚੱਲੇ ਆ। ਤੇ ਇਸ ਕਰਕੇ ਲੋਕ ਕਈ ਆਪਣੇ ਆਪਣਾ ਗੁੱਸੇ ਦਾ ਜ਼ਾਹਰ ਹੁੰਦਾ। ਸਰਕਾਰ ਇਸ ਗੱਲ ਨੂੰ ਮਹਿਸੂਸ ਕਰੇ, ਅੱਜ ਹੀ ਮੁੱਖ ਮੰਤਰੀ ਅਨਾਉਂਸ ਕਰੇ ਟੀਵੀ ਦੇ ਉੱਪਰ ਵੀ NSA ਅਸੀਂ ਲਾ ਰਹੇ ਹਾਂ ਤੇ ਸਾਰਿਆਂ ਦਾ ਜਿਹੜਾ ਗੁੱਸਾ ਉਹ ਖਤਮ ਹੋ ਜਾਊਗਾ। ਸਾਡੇ ਜਿਹੜੇ ਜ਼ਖਮ ਹੋਏ ਆ, ਜ਼ਖਮਾਂ ਦੇ ਉੱਪਰ ਮੱਲਮ ਲਾਵੇ ਮੁੱਖ ਮੰਤਰੀ।
ਤੁਹਾਨੂੰ ਕੀ ਲੱਗਦਾ ਇਹਦੇ ਪਿੱਛੇ ਕਿਸ ਦਾ ਹੱਥ ਹੋ ਸਕਦਾ? ਕਿਉਂਕਿ ਉਹ ਤਾਂ ਸਿਰਫ ਇੱਕ ਅਨਸਰ ਸੀਗਾ ਜਿਹੜਾ ਅੱਗੇ ਆ ਕੇ ਉਹਨੇ ਕੰਮ ਕੀਤਾ, ਇਹਦਾ ਮੇਨ ਕ੍ਰੈਡਿਟ ਕਿਹਨੂੰ ਜਾ ਸਕਦਾ?
ਉਹਦੀ ਮਾਂ ਕਹਿ ਰਹੀ ਹੈ ਵੀ 4 ਮਹੀਨੇ ਤੋਂ ਦੁਬਈ ਤੋਂ ਆਇਆ ਇਹ। ਦੁਬਈ 'ਚ ਕਿਸੇ ਸੰਸਥਾ ਨਾਲ ਕੋਈ ਸੱਟੀ ਗੱਟੀ ਲਾ ਕੇ ਜਾਂ ਕਿਸੇ ਸੰਸਥਾ ਨੇ ਉਹਨੂੰ ਤਿਆਰ ਕਰਕੇ ਭੇਜਿਆ। ਇਸ ਕਰਕੇ ਸਰਕਾਰ ਇਹ ਵੀ ਦੇਖੇ ਕਿ ਕਿਹੜੀ ਉਹ ਸੰਸਥਾ।
ਹੁਣੇ ਤੁਹਾਨੂੰ ਮੈਂ ਪਹਿਲਾਂ ਵੀ ਗੱਲ ਕਰਕੇ ਹਟਿਆ ਵਾਂ ਕਿ ਪੂਰਾ ਦੇਸ਼ ਜਿਹੜਾ ਵਾ ਉਹ 26 ਜਨਵਰੀ ਨੂੰ ਗਣਤੰਤਰ ਦਿਵਸ ਦੇ ਰੂਪ ਚ ਮਨਾਉਂਦਾ ਵਾ। ਕਿਉਂ? ਕਿਉਂਕਿ 15 ਅਗਸਤ 1947 ਨੂੰ ਦੇਸ਼ ਆਜ਼ਾਦ ਹੋ ਗਿਆ ਸੀਗਾ, ਲੇਕਿਨ 3 ਸਾਲ ਅੰਗਰੇਜ਼ਾਂ ਦਾ ਰਾਜ ਜਿਹੜਾ ਵਾ ਉਸ ਦੇਸ਼ ਤੇ ਰਿਹਾ। ਤੋਂ ਪਰਮ ਪੂਜਨੀਏ ਬਾਬਾ ਸਾਹਿਬ ਡਾਕਟਰ BR Ambedkar ਸਾਹਿਬ ਨੇ 2 ਸਾਲ 9 ਮਹੀਨੇ ਤੇ 11 ਦਿਨ ਲਾ ਕੇ ਭਾਰਤੀ ਸੰਵਿਧਾਨ ਦੀ ਰਚਨਾ ਕੀਤੀ। 26 ਜਨਵਰੀ 1950 ਨੂੰ ਦੇਸ਼ 'ਚ ਸੰਪੂਰਨ ਤੌਰ ਤੇ ਸਾਡਾ ਦੇਸ਼ ਜਿਹੜਾ ਵਾ ਉਹ ਆਜ਼ਾਦ ਹੋਇਆ। ਔਰ ਉਸ ਦਿਨ ਤੇ ਇੱਕ ਸ਼ਰਾਰਤੀ ਅਨਸਰ ਜਿਹੜਾ ਵਾ, ਜੋ ਮੈਨੂੰ ਲੱਗ ਰਿਹਾ ਕਿ ਉਹ ਪਹਿਲਾਂ ਮੋਨਾ ਸੀ, ਦੁਬਈ ਤੋਂ ਆਇਆ, ਉਹਦੇ ਦਸਤਾਰ ਬਣਾਈ ਗਈ ਤਾਂ ਕਿ ਪੰਜਾਬ ਦੇ ਅੰਦਰ ਭਾਈਚਾਰਕ ਸਾਂਝ ਜਿਹੜੀ ਆ ਉਸ ਨੂੰ ਖਤਮ ਕੀਤਾ ਜਾਵੇ। ਲੇਕਿਨ ਪੰਜਾਬ ਦੇ ਲੋਕ ਬੜੇ ਸਿਆਣੇ ਆ, ਕਦੀ ਪੰਜਾਬ ਦੇ ਅੰਦਰ ਆਪਸੀ ਪਿਆਰ ਮੁਹੱਬਤ ਭਾਈਚਾਰਕ ਸਾਂਝ ਜਿਹੜੀ ਰਹੀ ਆ, ਕੋਈ ਸ਼ਰਾਰਤੀ ਅਨਸਰ ਜਿਹੜਾ ਵਾ ਪੰਜਾਬ ਦੀ ਸ਼ਾਂਤੀ ਜਿਹੜੀ ਆ ਉਹ ਭੰਗ ਨਹੀਂ ਕਰ ਸਕਦਾ। ਲੇਕਿਨ ਅਸੀਂ ਪੰਜਾਬ ਸਰਕਾਰ ਤੋਂ ਮੰਗ ਕੀਤੀ ਆ, ਅੰਮ੍ਰਿਤਸਰ ਵੀ ਬੰਦ ਰਿਹਾ, ਅੱਜ ਪੂਰਾ ਪੰਜਾਬ ਬੰਦ ਰਿਹਾ ਵਾ। ਪੂਰੇ ਪੰਜਾਬ ਦੇ ਅੰਦਰ ਲੋਕਾਂ ਦੀ ਇੱਕੋ ਇੱਕ ਡਿਮਾਂਡ ਆ, ਉਹ ਹੈ ਕਿ ਉਸ ਤੇ ਐਨਐਸਏ ਲਾਈ ਜਾਵੇ। ਨੰਬਰ 2, ਇਹ ਇਕੱਲਾ ਆਦਮੀ ਉਹ ਕੰਮ ਨਹੀਂ ਕਰ ਸਕਦਾ, ਉਹਦੇ ਪਿੱਛੇ ਕਿਹੜੀਆਂ ਏਜੰਸੀਆਂ ਵਾ, ਕਿਹੜੇ ਲੋਕ ਆ। ਹਾਈ ਕੋਰਟ ਦੇ ਮੌਜੂਦਾ ਜੱਜ ਤੋਂ ਉਹਦੀ ਇਨਕੁਆਇਰੀ ਜਿਹੜੀ ਆ ਉਹ ਹੋਣੀ ਚਾਹੀਦੀ ਆ ਔਰ ਉਸ ਤੇ ਐਨਐਸਏ ਲਾ ਕੇ ਅਸਾਮ ਦੀ ਜਿਹੜੀ ਜੇਲ੍ਹ ਆ, ਜਿੱਥੇ ਅੰਮ੍ਰਿਤਪਾਲ ਨੂੰ ਤੋਰਿਆ ਵਾ, ਉੱਥੇ ਹੀ ਉਹਨੂੰ ਵੀ ਤੋਰਿਆ ਜਾਏ ਤਾਂ ਕਿ ਦੇਸ਼ ਦੇ ਅੰਦਰ ਕੋਈ ਪਰਮ ਪੂਜਨੀय ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਦਾ ਅਪਮਾਨ ਕਰਨ ਦਾ ਬੜੀ ਦੂਰ ਦੀ ਗੱਲ ਆ, ਉਹ ਸਟੈਚੂ ਨੂੰ ਛੂ ਵੀ ਨਾ ਸਕੇ।
जो हमसे टकराएगा
ਚੂਰ ਚੂਰ ਹੋ ਜਾਏਗਾ।
जो हमसे टकराएगा
ਚੂਰ ਚੂਰ ਹੋ ਜਾਏਗਾ।
गली गली से आई आवाज।
ਜੈ ਵਾਲਮੀਕੀ, ਜੈ ਰਵਿਦਾਸ।
ਬਹੁਤ ਵਧੀਆ ਤੁਹਾਡਾ ਸਵਾਲ ਆ, ਕਿਉਂਕਿ ਸਾਡੀ ਜਿਹੜੀ ਪੰਜਾਬ ਦੇ ਅੰਦਰ ਧਰਤੀ ਆ, ਇਹ ਪੀਰਾਂ ਫਕੀਰਾਂ, ਔਲੀਆ ਪੈਗੰਬਰ ਤੇ ਗੁਰੂਆਂ ਦੀ ਧਰਤੀ ਆ। ਇੱਥੇ ਕਦੀ ਰਾਇਟਸ ਨਹੀਂ ਹੁੰਦੇ, ਇੱਥੇ ਹਮੇਸ਼ਾ ਪਿਆਰ ਮੁਹੱਬਤ ਤੇ ਭਾਈਚਾਰਕ ਸਾਂਝ ਜਿਹੜੀ ਆ ਉਹ ਹਮੇਸ਼ਾ ਰਹਿੰਦੀ ਹੈ। ਇੱਥੇ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਦਿਨ ਵੀ ਸਾਰੇ ਲੋਕ ਰਲ ਕੇ ਮਨਾਉਂਦੇ ਆ। ਇੱਥੇ ਈਦ ਵੀ ਮਨਾਈ ਜਾਂਦੀ, ਰਾਮ ਨੌਮੀ ਵੀ ਮਨਾਈ ਜਾਂਦੀ, ਜਨਮ ਅਸ਼ਟਮੀ ਵੀ ਮਨਾਈ ਜਾਂਦੀ, ਦੀਵਾਲੀ ਵੀ ਮਨਾਈ ਜਾਂਦੀ ਆ। 25 ਤਰੀਕ ਨੂੰ ਲੋਕ ਬੜੇ ਦਿਨ ਮਨਾਉਂਦੇ ਨੇ। ਗੁਰੂ ਰਵਿਦਾਸ ਜੀ ਮਹਾਰਾਜ ਦਾ ਪੁਰਬ ਵੀ ਮਨਾਇਆ ਜਾਂਦਾ, ਭਗਵਾਨ ਵਾਲਮੀਕੀ ਜੀ ਮਹਾਰਾਜ ਦਾ ਪਾਵਨ ਪ੍ਰਗਟ ਦਿਵਸ ਵੀ ਮਨਾਇਆ ਜਾਂਦਾ ਵਾ, ਕਿਉਂਕਿ ਇਹ ਪੰਜਾਬ ਦੀ ਜਿਹੜੀ ਧਰਤੀ ਆ ਭਾਈਚਾਰਕ ਸਾਂਝ ਦੀ ਧਰਤੀ ਆ। ਲੇਕਿਨ ਅਗਰ ਕੋਈ ਆਦਮੀ ਸ਼ਰਾਰਤੀ ਅਨਸਰ ਜਿਹੜਾ ਵਾ ਉਹ ਪੰਜਾਬ ਦੀ ਇਸ ਧਰਤੀ ਦੀ ਸ਼ਾਂਤੀ ਅਗਰ ਭੰਗ ਕਰਨਾ ਚਾਹੁੰਦਾ ਤਾਂ ਪੰਜਾਬ ਦੇ ਲੋਕ ਜਿਹੜੇ ਨੇ ਉਹ ਕਦੀ ਬਰਦਾਸ਼ਤ ਨਹੀਂ ਕਰਨਗੇ। ਇਸੇ ਲਈ ਅਸੀਂ ਕੱਲ ਅਪੀਲ ਕੀਤੀ ਸੀ। ਮੈਂ ਲੁਧਿਆਣੇ ਦੇ ਸਾਰੇ ਵਪਾਰੀ ਭਰਾਵਾਂ ਦਾ, ਸਾਰੇ ਦੁਕਾਨਦਾਰਾਂ ਦਾ, ਸਾਰੇ ਕਾਰੋਬਾਰੀਆਂ ਦਾ, ਸਭ ਦਾ ਧੰਨਵਾਦ ਕਰਦਾ ਵਾਂ, ਇੰਡਸਟਰੀਲਿਸਟ ਵਾਲਿਆਂ ਦਾ ਧੰਨਵਾਦ ਕਰਦਾ ਵਾਂ ਕਿ ਉਹਨਾਂ ਨੇ ਮੈਨੂੰ ਕੱਲ ਹੀ ਕਹਿ ਦਿੱਤਾ ਸੀ ਕਿ ਦਾਨਾ ਸਾਹਿਬ, ਤੁਹਾਡੀ ਅਪੀਲ ਜਿਹੜੀ ਆ ਉਹ ਅਸੀਂ ਸੁਣ ਲਈ ਆ। ਉਹਨਾਂ ਨੇ ਲਗਾਤਾਰ ਦੁਕਾਨਾਂ ਬੰਦ, ਕਾਰਖਾਨੇ ਬੰਦ, ਇੰਡਸਟਰੀ ਬੰਦ, ਛੋਟੀਆਂ ਦੁਕਾਨਾਂ ਬੰਦ, ਸਰਕਾਰੀ ਅਦਾਰੇ ਵੀ ਜਿਹੜੇ ਨੇ ਬਾਬਾ ਸਾਹਿਬ ਨਾਲ ਪਿਆਰ ਕਰਦੇ ਉਹ ਸਾਰੇ ਬੰਦ ਨੇ। ਤੋ ਇਸ ਲਈ ਇਹ ਭਾਈਚਾਰਕ ਸਾਂਝ ਜਿਹੜੀ ਆ, ਮੈਂ ਉਹਨਾਂ ਸਾਰੇ ਸਤਿਕਾਰਯੋਗ ਵੀਰਾਂ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਸਾਡੀ ਅਪੀਲ ਤੇ ਅੱਜ ਆਪਣੀਆਂ ਦੁਕਾਨਾਂ ਬੰਦ ਰੱਖੀਆਂ, ਕਿਉਂਕਿ ਸਾਡੀ ਪੰਜਾਬ ਦੀ ਧਰਤੀ ਭਾਈਚਾਰਕ ਸਾਂਝ ਦੀ ਧਰਤੀ। ਦੇਖੋ, ਮੈਂ ਇਸੇ ਲਈ ਇਹ ਗੱਲ ਕੀਤੀ ਆ, ਕੱਲ ਵੀ ਮੰਗ ਕੀਤੀ, ਪੰਜਾਬ ਵੀ ਮੰਗ ਕਰ ਰਿਹਾ ਵਾ ਕਿ ਉੱਤੇ ਐਨਐਸਏ ਲਾਈ ਜਾਵੇ।
ਮੈਂ ਉਮੀਦ ਕਰਦਾ ਵਾਂ ਕਿ ਸਾਡੀਆਂ ਭਾਵਨਾਵਾਂ ਦੇ ਮੁਤਾਬਕ ਪੰਜਾਬ ਸਰਕਾਰ ਜਿਹੜੀ ਆ ਉਹਦੀ ਰਿਕਮੈਂਡੇਸ਼ਨ ਕਰੂਗੀ ਔਰ ਰਿਕਮੈਂਡੇਸ਼ਨ ਕਰਨ ਤੋਂ ਬਾਅਦ ਉਹਦੇ ਐਨਐਸਏ ਲਾਊਗੀ। ਔਰ ਐਨਐਸਏ ਲਾਉਣ ਦਾ ਮਕਸਦ ਸਾਡਾ ਸਿਰਫ ਤੇ ਸਿਰਫ ਇੱਕੋ ਹੀ ਆ, ਅਸੀਂ ਇਹ ਨਹੀਂ ਚਾਹੁੰਦੇ, ਲੇਕਿਨ ਅਸੀਂ ਉਦਾਹਰਣ ਪੈਦਾ ਕਰਨਾ ਚਾਹੁੰਦੇ ਆ ਕਿ ਅੱਜ ਜਿਹੜੀ ਬਾਬਾ ਸਾਹਿਬ ਦੀ ਮੂਰਤੀ ਦੀ ਨੂੰ ਖੰਡਿਤ ਕੀਤਾ ਗਿਆ, ਸੰਵਿਧਾਨ ਨੂੰ ਅੱਗ ਲਾਈ ਗਈ ਆ, ਕੱਲ ਨੂੰ ਕਿਸੇ ਹੋਰ ਮਹਾਪੁਰਸ਼ ਦਾ ਵੀ ਹੋ ਸਕਦਾ। ਅਗਰ ਅੱਜ ਉਹਦੇ ਤੇ ਐਨਐਸਏ ਲੱਗੂਗੀ ਤਾਂ ਫਿਰ ਕੋਈ ਜੁਰਤ ਨਹੀਂ ਕਰੂਗਾ ਕਿਸੇ ਵੀ ਮਹਾਪੁਰਸ਼ ਦਾ ਜਿਹੜਾ ਵਾ ਉਹ ਅਪਮਾਨ ਕਰ ਸਕੇ।
ਹਾਂ, ਬਾਜ਼ਾਰ ਇਹਨਾਂ ਨੇ ਕੱਲ੍ਹ ਹੀ ਰਿਕੁਐਸਟ, ਇਹਨਾਂ ਨੇ ਪ੍ਰਾਇਰ ਕਾਲ ਦਿੱਤੀ ਸੀ ਬਾਜ਼ਾਰਾਂ ਨੂੰ, ਤੇ ਬਾਜ਼ਾਰ ਵਾਲੇ ਹੁਣ ਤੁਸੀਂ ਦੇਖ ਰਹੇ ਹੋ ਕਿ ਹਾਂ ਵੀ ਉਹ ਆਪਣੀ will ਦੇ ਨਾਲ ਹੀ ਸਪੋਰਟ ਕੀਤਾ ਉਹਨਾਂ ਨੇ, ਤੇ ਇਸ ਕਰਕੇ ਕਿਸੇ ਨੇ ਕੋਈ ਜਿਹੜੇ ਵਪਾਰਕ ਸੰਸਥਾਨ ਨੇ ਉਹਨਾਂ ਨੇ ਵੀ ਇਹਨਾਂ ਨੂੰ ਸਪੋਰਟ ਕੀਤਾ, ਤੇ ਇਸ ਕਰਕੇ ਦੁਕਾਨਾਂ ਬੰਦ ਨੇ।
ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਤੁਹਾਡੇ ਵੱਲੋਂ?
ਪ੍ਰਬੰਧ ਦੇਖੋ, ਸਾਡੇ ਕੋਲ ਸਿਕਿਉਰਿਟੀ, ਸਾਡੇ ਵਾਸਤੇ ਸਿਕਿਉਰਿਟੀ ਪ੍ਰੋਗਰਾਮ ਹੈ, ਸਾਡੇ ਵਾਸਤੇ ਸੇਫਟੀ ਜਿਹੜੀ ਸਿਕਿਉਰਿਟੀ ਹੈਗੀ ਸਮਾਜ ਦੀ, ਉਹ ਸਾਡੀ ਪ੍ਰਾਇੋਰਟੀ ਨੰਬਰ 1 ਹੁੰਦੀ ਹੈ। ਤੇ ਉਹਦੇ ਵਾਸਤੇ ਜੋ ਸਾਡੇ ਨੋਰਮਸ ਹੈਗੇ ਨੇ, ਜੋ ਸਾਡੀਆਂ ਸਿਕਿਉਰਿਟੀ ਦੀ ਇੰਸਟਰਕਸ਼ਨਸ ਟਾਈਮ ਟੂ ਟਾਈਮ ਜੋ ਆਪਾਂ ਨੂੰ ਡੀਜੀ ਸਾਹਿਬ ਹੈੱਡਕੁਆਟਰ ਤੋਂ ਹੁੰਦੀਆਂ ਨੇ ਜਾਂ ਜੋ ਸਾਡੀ ਸੀਪੀ ਸਾਹਿਬ ਦੇ ਦਿੱਤਾ ਨੇ, ਉਹਨੂੰ ਪ੍ਰੋਪਰ ਆਪਾਂ ਫੋਲੋ ਕਰਦੇ ਹਾਂ।
ਸਰ, ਦੁਕਾਨਦਾਰਾਂ ਨੇ ਸਮਰਥਨ ਦਿੱਤਾ ਇਸ ਬੰਦ ਦਾ, ਪਰ ਕਈ ਹਾਈਵੇ ਜਿਹੜੇ ਜਾਮ ਕੀਤੇ ਗਏ ਨੇ, ਲੋਕਾਂ ਦੀ ਵੀ ਖੱਜਲ ਖੁਆਰੀ ਹੋ ਰਹੀ ਉਸ ਬਾਰੇ ਕੀ?
ਨਹੀਂ, ਦੇਖੋ, ਇਹ ਜਿਹੜਾ ਕੁਐਸਚਨ ਹੈ ਤੁਸੀਂ ਇਹ ਤੁਹਾਡਾ, ਮੈਂ ਕਿਉਂਕਿ ਮੈਂ ਇੱਥੇ ਸਟੈਟਿਕ ਹੈਗਾ।
ਚਲਾ ਲਓ ਭਾਜੀ, ਚਲਾ ਲਓ।